ਢਾਬੇ ਦੀ ਆੜ 'ਚ ਚੱਲ ਰਿਹਾ ਸੀ ਗੰਦਾ ਕੰਮ, ਪੁਲਿਸ ਨੇ ਰੇਡ ਮਾਰ ਕੇ ਚੱਕ ਲਈਆਂ ਪੰਜ ਜਨਾਨੀਆਂ ਤੇ ਦੋ ਬੰਦੇ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ, ਜਿੱਥੇ ਢਾਬੇ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਸੀ। ਇਹ ਸ਼ਹਿਰ ਬੁਢਲਾਡਾ ਦੇ ਨਜ਼ਦੀਕ ਪਿੰਡ ਕਿਸ਼ਨਗੜ੍ਹ ਦੇ ਉੱਤੇ ਇੱਕ ਢਾਬਾ ਚਾਲਕ ਦੇ ਵੱਲੋਂ ਢਾਬੇ ਦੀ ਆੜ 'ਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੀ ਭਿਣਕ ਜਦੋਂ ਪੁਲਿਸ ਨੂੰ ਲੱਗਦੀ ਹੈ ਤਾਂ ਪੁਲਿਸ ਉੱਥੇ ਪਹੁੰਚ ਕੇ ਚੱਲ ਰਹੇ ਦੇਹ ਵਪਾਰ ਦੇ ਧੰਦੇ ਦੇ ਦੌਰਾਨ ਢਾਬਾ ਮਾਲਕ ਸਮੇਤ 8 ਜਣਿਆਂ ਨੂੰ ਗ੍ਰਿਫਤਾਰ ਕਰਦੀ ਹੈ, ਜਿਸ ਦੇ ਵਿੱਚ ਪੰਜ ਔਰਤਾਂ ਤੇ ਦੋ ਵਿਅਕਤੀ ਸ਼ਾਮਲ ਨੇ ਤੇ ਇੱਕ ਢਾਬੇ ਦਾ ਮਾਲਕ ਵੀ ਇਸ ਦੇ ਵਿੱਚ ਸ਼ਾਮਲ ਹੈ। ਤਾਂ ਢਾਬੇ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਬੁਢਲਾਡਾ ਦੀ ਅਦਾਲਤ ਦੇ ਵਿੱਚ ਇਹਨਾਂ ਸਭ ਨੂੰ ਹੁਣ ਪੇਸ਼ ਕੀਤਾ ਜਾਣਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹ ਕੱਲ ਸੀਗਾ ਜੀ, welcome dhaba ਸਾਡੇ ਕਿਸ਼ਨਗੜ੍ਹ ਰੋਡ ਤੇ ਆ ਬਰੇਟੇ ਤੇ, ਉੱਥੇ welcome ਢਾਬੇ ਤੇ ਇੱਕ ਲੇਡੀ ਸੀ, ਅਬੋਹਰ ਤੋਂ ਆ ਕੇ ਰਹਿ ਰਹੀ ਆ, ਰਣਜੀਤ ਕੌਰ, ਕਿਰਨਜੀਤ ਕੌਰ। ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤ ਧੰਦਾ ਕਰ ਰਹੀ ਆ ਢਾਬੇ ਦੇ ਨਾਂ ਤੇ। ਉੱਥੇ ਅਸੀਂ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ। ਰੇਡ ਦੌਰਾਨ ਸਾਨੂੰ ਪੰਜ ਲੇਡੀ ਸਮੇਤ ਮਾਲਕ ਢਾਬੇ ਦੀ ਤੇ ਤਿੰਨ ਜੈਂਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਬਣਦੀ ਕਾਰਵਾਈ ਜਿਹੜੇ ਆ।